ਕਿਸਾਨਾਂ ਦੀਆਂ ਵੱਖ-ਵੱਖ ਮੰਗਾਂ ਦੇ ਸੰਦਰਭ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਗਏ ਸੱਦੇ ਦੇ ਤਹਿਤ ਅੱਜ ਲੁਧਿਆਣਾ ਦੇ ਸਾਹਨੇਵਾਲ ਕੋਹਾੜਾ ਰੋਡ ਵਿਖੇ ਬੀਕੇਯੂ ਲੱਖੋਵਾਲ ਦੀ ਅਗਵਾਈ ਹੇਠ ਕਿਸਾਨਾਂ ਵੱਲੋਂ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ SKM ਅਤੇ ਕੈਬਨਿਟ ਮੰਤਰੀ Hardeep Singh Mundian ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਆਰੋਪ ਲਾਇਆ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਜਾ ਰਿਹਾ ਹੈ। SKM ਦੇ ਸੱਦੇ ਦੇ ਤਹਿਤ ਅੱਜ ਸੂਬੇ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਜਾਂ ਦਫ਼ਤਰਾਂ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ, ਜਦਕਿ ਪੰਦਰਾਂ ਮਾਰਚ ਨੂੰ ਚੰਡੀਗੜ੍ਹ ਵਿਖੇ SKM ਦੀ ਮੀਟਿੰਗ ਹੋਵੇਗੀ ਅਤੇ ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨਾਂ ਨਾਲ ਬਹਿਸ ਕਰਨ ਦਾ ਸੱਦਾ ਦਿੱਤਾ ਗਿਆ ਹੈ। ਅਗਲਾ ਫੈਸਲਾ SKM ਵੱਲੋਂ ਲਿਆ ਜਾਵੇਗਾ।
ਮੈਂ ਅਵਤਾਰ ਸਿੰਘ ਮੇਹਲੋਂ, ਸਰਪ੍ਰਸਤ ਭਾ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਜਿਹੜੀ ਸਾਡੀ ਤਿੰਨ ਤਰੀਕ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਸਾਡੀਆਂ ਅੱਠ ਦਸ ਮੰਗਾਂ ਮੰਨ ਲਈਆਂ ਸੀਗੀਆਂ। ਜਦੋਂ ਅਸੀਂ ਅੱਠ ਦਸ ਮੰਗਾਂ ਤੋਂ ਉੱਠ ਕੇ ਫਿਰ ਉਹ ਤਹਿ 'ਚ ਆ ਗਿਆ, ਤਹਿ 'ਚ ਆ ਕੇ ਉੱਠ ਕੇ ਚਲੇ ਗਿਆ। ਅਤੇ ਜਦੋਂ ਮੁੱਖ ਮੰਤਰੀ ਉੱਠ ਕੇ ਚਲੇ ਗਿਆ ਤਾਂ ਸਾਡਿਆਂ ਨੇ ਭਗੌੜਾ ਕਰਾਰ ਦੇਤਾ ਉਹਨੂੰ, ਔਰ ਸਤਾਈ ਨੂੰ ਇਹਨੂੰ ਅਸੀਂ ਗ੍ਰਿਫਤਾਰ ਵੀ ਕਰਾਵਾਂਗੇ, ਕਿਉਂਕਿ ਇਹ ਇਹੋ ਜਿਹਾ ਮੁੱਖ ਮੰਤਰੀ ਅਸੀਂ ਸਾਰੇ ਦੁਨੀਆ 'ਚ ਨਹੀਂ ਦੇਖਣਾ ਜਿਹੜਾ ਵਿਚਾਲਿਓਂ ਹਟ ਕੇ ਚਲੇ ਜਾਵੇ। ਤਾਂ ਸਾਡੀ ਸੰਯੁਕਤ ਮੋਰਚੇ ਨੇ ਪੰਦਰਾਂ ਤਰੀਕ ਚੰਡੀਗੜ੍ਹ ਰੱਖ ਲਈ, ਮੁੱਖ ਮੰਤਰੀ ਨੂੰ ਸੁਨੇਹਾ ਲਾਤਾ ਵੀ ਸਾਡੇ ਨਾਲ ਖੁੱਲ੍ਹੀ ਬਹਿਸ ਕਰ ਕਰ ਆ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਛਿਆਨਵੇਂ ਜਗ੍ਹਾ 'ਤੇ ਧਰਨੇ ਚੱਲ ਰਹੇ ਨੇ ਮੰਤਰੀਆਂ ਦੇ ਅਤੇ ਐਮ ਐਲ ਏ ਦੇ ਘਰਾਂ ਦੇ ਵਿੱਚ। ਅਸੀਂ ਇਹਨਾਂ ਨੂੰ ਸੁਨੇਹਾ ਦੇਣ ਆਏ ਹਾਂ ਵੀ ਤੁਸੀਂ ਮੁੱਖ ਮੰਤਰੀ ਨਾਲ ਗੱਲ ਕਰੋ ਵੀ ਤੁਸੀਂ ਇਹਨਾਂ ਦੇ ਕਿਉਂ ਨਹੀਂ ਫੈਸਲਾ ਕਰਦੇ। ਅੱਜ ਤੱਕ ਕਿਸੇ ਐਮ ਐਲ ਏ ਨੇ, ਕਿਸੇ ਮਿਨਿਸਟਰ ਨੇ ਕੋਈ ਵੀ ਇਹਨਾਂ ਨੇ ਇਹਨਾਂ ਨੇ ਕੋਈ ਵੀ ਸਾਡੇ ਹੱਕ 'ਚ ਕੋਈ ਬਿਆਨ ਨਹੀਂ ਦਿੱਤਾ। ਇਹ ਤਾਂ ਆਪਦੇ ਹੁਣ ਪੈਸੇ ਇਕੱਠੇ ਕਰਦੇ ਲੱਗੇ ਹੋਏ ਨੇ, ਇਲੈਕਸ਼ਨ ਨੇੜੇ ਆ ਗਈ ਆ। ਅਸੀਂ ਉਹਨਾਂ ਚਿਰ ਸਾਡੇ ਮੋਰਚੇ ਚੱਲਦੇ ਰਹਿਣਗੇ, ਇਹ ਤਕੜੇ ਹੋ ਕੇ ਪੰਦਰਾਂ ਤਰੀਕ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ ਸੰਯੁਕਤ ਮੋਰਚੇ 'ਤੇ ਸਾਰਾ ਹੋ ਸਕਦਾ ਇੰਡੀਆ ਲੈਵਲ 'ਤੇ ਫੈਸਲਾ ਹੋ ਜਾਏ, ਪਰ ਇਹ ਸਾਡਾ ਜਿਹੜੀਆਂ ਮੰਗਾਂ ਨੇ ਇਹ ਸਾਰੀਆਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਦਾਇਰੇ 'ਚ ਆਉਂਦੀਆਂ ਨੇ, ਇਹਨੂੰ ਮੰਨਣੀਆਂ ਚਾਹੀਦੀਆਂ ਨੇ। ਜੇ ਨਹੀਂ ਮੰਨਦਾ ਤਾਂ ਇਹਨੂੰ ਖਜ਼ਾਨਾ ਭੁਗਤਣਾ ਪਊਗਾ।
ਉਹ ਤਾਂ ਕਹਿੰਦੇ ਨੇ ਕਿ ਬਈ ਗੱਲਬਾਤ ਤੇ ਧਰਨੇ ਇਕੱਠੇ ਨਹੀਂ ਚੱਲਦੇ ਹੈਗੇ।
ਦੇਖੋ, ਤੇਈ ਦੇ ਵਿੱਚ ਸਾਡੀ ਮੁੱਖ ਮੰਤਰੀ ਨੇ ਮੀਟਿੰਗ ਸੱਦੀ ਸੀ। ਮੀਟਿੰਗ ਸੱਦ ਕੇ ਉਹਦੇ ਵਿੱਚ ਬਾਰਾਂ ਮੰਗਾਂ ਮੰਨ ਲਈਆਂ ਸੀ ਉਹਨੇ, ਉਹ ਲਾਗੂ ਨਹੀਂ ਸੀ ਕੀਤੀਆਂ। ਉਹ ਲਾਗੂ ਕਰਾਉਣ ਲਈ ਅਸੀਂ ਤਾਂ ਹੀ ਆ ਤਿੰਨ ਤਰੀਕ ਪੰਜ ਤਰੀਕ ਦਾ ਰੱਖੀ ਸੀਗੀ। ਉਹ ਪੰਜ ਤਰੀਕ ਨੂੰ ਜੋ ਰੱਖੀ ਤਾਂ ਉਹ ਤਾਂ ਅਸੀਂ ਧਰਨਾ ਕੀਤਾ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਮੁੱਖ ਮੰਤਰੀ ਨੂੰ ਵੀ ਜੇ ਅਸੀਂ ਧਰਨਾ ਨਹੀਂ ਲਾਉਂਦੇ, ਉਦੋਂ ਵੀ ਤੇਈ 'ਚ ਵੀ ਸਾਨੂੰ ਧਰਨਾ ਲਾ ਕੇ ਟਾਈਮ ਦਿੱਤਾ ਸੀ, ਅਤੇ ਹੁਣ ਜੇ ਧਰਨੇ ਦਾ ਅਨਾਉਂਸ ਕੀਤਾ ਤਾਂ ਤੁਸੀਂ ਟਾਈਮ ਦਿੱਤਾ, ਨਹੀਂ ਤਾਂ ਟਾਈਮ ਨਹੀਂ ਦਿੰਦੇ। ਸਾਨੂੰ ਕੋਈ ਚਾਅ ਨਹੀਂ, ਕੋਈ ਸ਼ੌਂਕ ਨਹੀਂ ਅਸੀਂ ਸੜਕਾਂ 'ਤੇ ਆ ਕੇ ਧਰਨੇ ਦੇਈਏ, ਘਰ ਬਾਰ ਛੱਡ ਕੇ ਬੈਠੀਏ, ਆਪਦਾ ਕੰਮ ਛੱਡੀਏ। ਇਸ ਕਰ ਹਾਂਜੀ
ਅਗਲਾ ਕਦਮ ਕੀ ਆਪਣਾ ਰਹੇਗਾ ਫਿਰ? ਅਗਲਾ ਕਦਮ ਕੀ ਰਹੇਗਾ?
ਅਗਲਾ ਕਦਮ ਕੀ ਰਹੇਗਾ ਤੁਹਾਡਾ?
ਅਗਲਾ ਪ੍ਰੋਗਰਾਮ ਪੰਦਰਾਂ ਤਰੀਕ ਤੋਂ ਬਾਅਦ ਮੁੱਖ ਮੰਤਰੀ ਕੀ ਕਹਿੰਦਾ, ਜੋ ਸੰਯੁਕਤ ਮੋਰਚਾ ਫੈਸਲਾ ਕਰੂਗਾ ਅਸੀਂ ਉਹਦੇ ਫੁੱਲ ਚੜਾਵਾਂਗੇ।
ਅੱਛਾ, ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਸਾਰਾ ਜਿਹੜਾ ਸੰਘਰਸ਼ ਚੱਲ ਰਿਹਾ?
ਮੰਗਾਂ ਤਾਂ ਅਠਾਰਾਂ ਜੇ ਗਿਣਨ ਲੱਗੇ ਬਹੁਤ ਟਾਈਮ ਲੱਗੂਗਾ। ਇੱਕ ਤਾਂ ਜਿਹੜੀ ਅਸੀਂ ਕਹਿੰਦੇ ਯਕਦਮ ਜਿਹੜੀਆਂ ਬੈਂਕਾਂ ਨੇ ਉਹ ਯਕਦਮ ਜੋ ਕਰਜ਼ਾ ਹੁੰਦਾ ਉਹ ਯਕਦਮ ਫੈਸਲਾ ਕਰ ਲੈਂਦੀਆਂ ਨੇ। ਇਸੇ ਤਰ੍ਹਾਂ ਜਿਹੜੇ ਇਹ ਕੋਆਪਰੇਟਿਵ ਅਦਾਰੇ ਨੇ ਅਤੇ ਉਹ ਕੋਆਪਰੇਟਿਵ ਅਦਾਰਿਆਂ ਦਾ ਵੀ ਇਸੇ ਤਰ੍ਹਾਂ ਕਰਨ ਵੀ ਜਿੰਨੇ ਯਕਦਮ ਉਹਨੂੰ ਫੈਸਲਾ ਕਰ ਲੈਣ। ਅਵਾਰਾ ਕੁੱਤਿਆਂ ਦਾ ਜਿਹੜਾ ਪ੍ਰੋਗਰਾਮ ਆ ਉਹ ਉਦੋਂ ਮੰਨੇ ਸੀ ਵੀ ਅਸੀਂ ਇਹ ਬੰਦੋਬਸਤ ਕਰਾਂਗੇ। ਨਾਲ ਹੀ ਡੰਗਰਾਂ ਦਾ ਅੱਜ ਦੇਖੋ ਕਿੰਨੇ ਡੰਗਰ, ਕਿੰਨਾ ਨੁਕਸਾਨ ਹੋ ਰਿਹਾ, ਕਿੰਨੇ ਐਕਸੀਡੈਂਟ ਹੋ ਰਹੇ ਨੇ। ਅਤੇ ਅਸੀਂ ਕਹਿੰਦੇ ਹਾਂ ਵੀ ਜਿਹਦੇ ਕਰਜ਼ਾ ਜਿਹੜਾ ਕਰਜ਼ੇ ਨੂੰ ਸਿਰੇ ਪੰਜਾਬ ਸਰਕਾਰ ਮਾਫ ਕਰੇ। ਇਹ ਸਾਡੇ ਨਾਲ ਵਾਅਦੇ ਕੀਤੇ ਸੀ, ਐਮ ਐਸ ਪੀ ਝੋਨੇ 'ਤੇ ਜਿਹੜੀ ਬਾਸਮਤੀ 'ਤੇ ਦੇਣੀ ਆ ਉਹ ਦੇਵੇ, ਅਤੇ ਮੂੰਗੀ 'ਤੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਉਹ ਨਹੀਂ ਨਿਭਾਏ। ਹੋਰ ਕਾਫੀ ਮੰਗਾਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਟਾਈਮ ਲੱਗੂਗਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿੰਨੀਆਂ ਸਾਡੀਆਂ ਮੰਗਾਂ ਪੰਜਾਬ ਸਰਕਾਰ ਕੋਲ ਪਹੁੰਚੀਆਂ ਨੇ ਉਹਨਾਂ ਨੂੰ ਮੰਨ ਕੇ ਅਗਲਾ ਪ੍ਰੋਗਰਾਮ ਵਾਪਸ ਦੇਵੇ।